Sukhbir Badal ਨੇ manpreet ayali ਖਿਲਾਫ ਇੱਕ ਹੋਰ ਬਿਆਨ ਦੇ ਦਿੱਤਾ ਹੈ। manpreet ayali ਨੂੰ ਇੱਥੋਂ ਤੱਕ ਆਖ ਦਿੱਤਾ ਹੈ ਕਿ ਇਆਲੀ ਨੇ ਪਾਰਟੀ ਦੀ ਪਿੱਠ ਵਿੱਚ ਛੁਰਾ ਮਾਰਿਆ ਹੈ। ਸੋ sukhbir badal ਨੇ manpreet ayali ਖਿਲਾਫ ਇਹ ਵੱਡਾ ਬਿਆਨ ਦਿੱਤਾ ਹੈ। ਦੱਸ ਦਈਏ ਕਿ manpreet ayali akali dal ਤੋਂ ਟਿਕਟ ਲੈ ਕੇ 2022 ਦੀਆਂ ਵਿਧਾਨ ਸਭਾ ਚੋਣਾਂ ਜਿੱਤ ਕੇ ਵਿਧਾਇਕ ਬਣੇ ਸੀ, ਪਰ ਉਸ ਤੋਂ ਬਾਅਦ manpreet ayali ਦੇ ਬਾਗੀ ਸੁਰ ਸਾਹਮਣੇ ਆਏ ਸੀ। ਇਆਲੀ ਪਾਰਟੀ ਦੇ ਵਿੱਚ ਜੋ ਕਮੀਆਂ ਨੇ ਉਹਨਾਂ ਨੂੰ ਲੈ ਕੇ ਅਕਸਰ ਬੋਲਦੇ ਨਜ਼ਰ ਆਉਂਦੇ ਸੀ, ਜਿਸ ਕਰਕੇ ਮੌਜੂਦਾ ਲੀਡਰਸ਼ਿਪ ਨੂੰ ਇਹ ਗੱਲਾਂ ਮਨਜ਼ੂਰ ਵੀ ਨਹੀਂ ਹੁੰਦੀਆਂ ਸੀ। ਸੋ ਉਸ ਤੋਂ ਬਾਅਦ manpreet ayali ਖੁੱਲ੍ਹ ਕੇ akali dal ਦੀ ਮੌਜੂਦਾ ਲੀਡਰਸ਼ਿਪ ਜਾਂ ਜਥੇਬੰਦਕ ਢਾਂਚੇ ਖਿਲਾਫ ਜਾਂ ਕਮੀਆਂ ਖਿਲਾਫ ਕਹਿ ਸਕਦੇ ਹਾਂ ਬੋਲਦੇ ਰਹੇ। ਸੋ manpreet ayali ਦੇ ਬਾਰੇ ਹੁਣ sukhbir badal ਨੇ ਇੱਕ ਵਾਰ ਫਿਰ ਤੋਂ ਬਿਆਨ ਦਿੱਤਾ ਹੈ ਕਿ ਇਆਲੀ ਨੇ ਪਾਰਟੀ ਦੀ ਪਿੱਠ ਵਿੱਚ ਛੁਰਾ ਮਾਰਿਆ ਹੈ। ਇੱਥੇ ਹੀ ਬਸ ਨਹੀਂ, sukhbir badal ਨੇ ਇੰਨਾ ਵੀ ਆਖ ਦਿੱਤਾ ਹੈ ਕਿ ਜਿੰਨਾ ਚਿਰ ਮੈਂ ਪ੍ਰਧਾਨ ਹਾਂ ਪਾਰਟੀ ਦਾ, ਉਨੀ ਦੇਰ manpreet ayali ਨੂੰ ਪਾਰਟੀ ਵਿੱਚ ਕੋਈ ਥਾਂ ਨਹੀਂ ਮਿਲੇਗੀ, ਯਾਨੀ ਕਿ ਉਸ ਦੀ ਕੋਈ ਐਂਟਰੀ ਪਾਰਟੀ ਵਿੱਚ ਨਹੀਂ ਹੋਵੇਗੀ। ਯਾਨੀ ਕਿ ਸਿੱਧੇ ਤੌਰ ਤੇ ਉਹਨਾਂ ਨੇ ਕਿਹਾ ਕਿ akali dal ਵਿੱਚ manpreet ayali ਦੀ ਕੋਈ ਐਂਟਰੀ ਨਹੀਂ। ਇੱਥੋਂ ਵੀ ਇਲਜ਼ਾਮ ਲਗਾਏ ਨੇ ਇੱਥੋਂ ਤੱਕ ਕਿ ਕਾਰੋਬਾਰ ਸੈੱਟ ਹੋਣ ਤੋਂ ਬਾਅਦ ਹੁਣ ਪਾਰਟੀ ਬਦਲ ਲਈ ਹੈ। ਇਹ ਇਲਜ਼ਾਮ ਲਗਾਏ ਨੇ manpreet ayali ਦੇ ਉੱਤੇ। sukhbir badal ਹੋਰਾਂ ਨੇ ਇੱਕ ਨਿੱਜੀ ਚੈਨਲ ਨਾਲ ਗੱਲਬਾਤ ਕਰਦਿਆਂ ਹੋਇਆਂ ਇਹਨਾਂ ਗੱਲਾਂ ਦਾ ਪ੍ਰਗਟਾਵਾ ਕੀਤਾ ਹੈ। ਜਿੰਨੀ ਦੇਰ ਮੈਂ ਪ੍ਰਧਾਨ ਆ, ਇਆਲੀ ਨੂੰ ਪਾਰਟੀ 'ਚ ਐਂਟਰੀ ਨਹੀਂ। ਸੁਖਬੀਰ ਨੇ ਇਹ ਕਿਹਾ, ਇਆਲੀ ਨੇ ਪਾਰਟੀ ਦੀ ਪਿੱਠ ਵਿੱਚ ਛੁਰਾ ਮਾਰਿਆ। ਇਹ ਵੀ sukhbir badal ਕਹਿ ਰਹੇ ਨੇ। ਕਾਰੋਬਾਰ ਸੈੱਟ ਹੋਣ ਤੋਂ ਬਾਅਦ manpreet ayali ਨੇ ਪਾਰਟੀ ਬਦਲ ਲਈ ਹੈ। ਸੋ punjab ਦੀ ਸਿਆਸਤ ਨਾਲ ਜੁੜੀ ਹੋਈ ਇਹ ਵੱਡੀ ਖਬਰ ਕਹਿ ਸਕਦੇ ਹਾਂ, ਕਿਉਂਕਿ akali dal ਨੇ 2022 ਦੀਆਂ ਵਿਧਾਨ ਸਭਾ ਚੋਣਾਂ ਵਿੱਚ ਕੇਵਲ 3 ਵਿਧਾਨ ਸਭਾ ਸੀਟਾਂ ਹੀ ਜਿੱਤੀਆਂ ਸੀ। ਉਹਨਾਂ ਵਿੱਚੋਂ ਇੱਕ ਸੀਟ manpreet Singh ayali ਨੇ ਜਿੱਤੀ ਸੀ। ਇੱਕ ਵਿਧਾਇਕ ਸੀ ਬੰਗਾ ਤੋਂ akali dal ਦੇ ਡਾਕਟਰ ਸੁਖਵਿੰਦਰ, ਉਹਨਾਂ ਨੇ ਪਾਰਟੀ ਬਦਲ ਲਈ, ਆਮ ਆਦਮੀ ਪਾਰਟੀ 'ਚ ਆ ਗਏ। ਸੋ ਪਿੱਛੇ manpreet ayali ਵੀ ਬਗਾਵਤ ਕਰਦੇ ਨਜ਼ਰ ਆਉਂਦੇ ਸੀ। ਸੋ akali dal ਨੂੰ ਲੈ ਕੇ ਇਹ ਵੱਡੀ ਖਬਰ ਹੈ, ਖੇਤਰੀ ਪਾਰਟੀ ਹੈ। ਸੋ 2027 ਦੀਆਂ ਵਿਧਾਨ ਸਭਾ ਚੋਣਾਂ ਵਿੱਚ akali dal ਨੂੰ ਬਹੁਤ ਵੱਡੀਆਂ ਉਮੀਦਾਂ ਨੇ। ਉਸ ਤੋਂ ਪਹਿਲਾਂ punjab ਦੀ ਸਿਆਸਤ ਭਖਦੀ ਨਜ਼ਰ ਆ ਰਹੀ ਹੈ। ਬੀਤੇ ਕੱਲ sukhbir badal ਦੇ ਚੈਲੰਜ ਨੂੰ ਜਾਂ ਚੁਣੌਤੀ ਨੂੰ ਰਾਜਾ ਵੜਿੰਗ ਨੇ ਵੀ ਕਬੂਲ ਕੀਤਾ ਸੀ। ਗਿੱਦੜਬਾਹੇ ਤੋਂ ਚੋਣ ਐਲਾਨ ਜਿਹੜਾ ਲੜਨ ਦਾ ਕੀਤਾ ਸੀ sukhbir badal ਨੇ। ਉਸ ਤੋਂ ਬਾਅਦ ਰਾਜਾ ਵੜਿੰਗ ਨੇ ਵੀ ਚੁਣੌਤੀ ਦਿੱਤੀ ਸੀ ਕਿ ਜਦੋਂ ਮਰਜ਼ੀ ਆ ਜਾਣ ਉਹ ਚੋਣ ਲੜ ਲੈਣ, ਬੇਸ਼ੱਕ ਹਰਸਿਮਰਤ ਕੌਰ ਬਾਦਲ ਨੂੰ ਚੋਣ ਲੜਨ ਦੇ ਲਈ ਵੀ ਭੇਜ ਦੇਣ। ਸੋ ਇਹ ਜਿਹੜਾ sukhbir badal ਦਾ ਜਿਹੜਾ ਇਸ ਵੇਲੇ ਦਾ ਸਿਆਸੀ ਮਾਹੌਲ ਹੈ ਉਹ ਕਾਫੀ ਭਖਿਆ ਹੋਇਆ ਹੈ। ਹਾਲਾਂਕਿ ਪਿਛਲੇ ਜ਼ਿਮਨੀ ਚੋਣਾਂ ਦੇ ਵਿੱਚ ਜਾਂ ਲੰਘੀਆਂ ਜ਼ਿਮਨੀ ਚੋਣਾਂ ਦੇ ਵਿੱਚ akali dal ਦਾ ਪ੍ਰਦਰਸ਼ਨ ਕੋਈ ਬਹੁਤਾ ਚੰਗਾ ਨਹੀਂ ਰਿਹਾ, ਪਰ ਜੋ ਹੁਣ ਤਰਨਤਾਰਨ ਦੀ ਜ਼ਿਮਨੀ ਚੋਣ ਹੋਈ ਹੈ ਉਸ ਵਿੱਚ akali dal ਨੇ ਜ਼ਰੂਰ ਚੰਗਾ ਪ੍ਰਦਰਸ਼ਨ ਕੀਤਾ, ਬਾਕੀ ਪਾਰਟੀਆਂ ਨੂੰ ਪਛਾੜ ਕੇ ਦੂਜੇ ਨੰਬਰ ਤੇ ਜ਼ਰੂਰ ਆ ਗਿਆ akali dal ਉੱਥੇ। ਪਰ ਹੁਣ akali dal ਨੂੰ ਹੋਰ ਵੀ ਉਮੀਦਾਂ ਨੇ ਕਿ ਆਉਣ ਵਾਲੇ ਸਮੇਂ ਵਿੱਚ ਉਹ ਹੋਰ ਵੀ ਜ਼ਿਆਦਾ ਪਾਰਟੀ ਨੂੰ ਉੱਪਰ ਲਿਜਾਣ ਵਿੱਚ, ਵੋਟ ਬੈਂਕ ਨੂੰ ਵਧਾਉਣ ਵਿੱਚ ਸਹੀ ਸਫਲ ਸਾਬਤ ਹੋਣਗੇ। ਸੋ ਇਆਲੀ ਨੇ ਪਾਰਟੀ ਦੀ ਪਿੱਠ ਵਿੱਚ ਛੁਰਾ ਮਾਰਿਆ। sukhbir badal ਨੇ manpreet ayali ਬਾਰੇ ਇੱਕ ਬਿਆਨ ਦਿੱਤਾ ਹੈ। ਇਹ ਬੇਹੱਦ ਸਖਤ ਬਿਆਨ ਕਹਿ ਸਕਦੇ ਹਾਂ, ਕਿਉਂਕਿ ਪਾਰਟੀ ਪ੍ਰਧਾਨ ਨੇ sukhbir badal। ਸੋ manpreet ayali ਨੂੰ ਪਾਰਟੀ 'ਚ ਕੋਈ ਐਂਟਰੀ ਨਹੀਂ ਜਦੋਂ ਤੱਕ ਮੈਂ ਪ੍ਰਧਾਨ ਹਾਂ, sukhbir badal ਨੇ ਇੱਥੋਂ ਤੱਕ ਆਖ ਦਿੱਤਾ ਹੈ।